Majha worldwide ਨਾਲ ਜੁੜੇ ਆਪ ਸਾਰੇ ਹੀ ਦਰਸ਼ਕਾਂ ਦਾ ਸਵਾਗਤ ਹੈ। ਮੇਰੇ ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ। ਉਮੀਦ ਤੇ ਅਰਦਾਸ ਜਿੱਥੇ ਕਿਤੇ ਹੋਵੋਗੇ ਪ੍ਰਮਾਤਮਾ ਅਕਾਲ ਪੁਰਖ ਦੇ ਭਾਣੇ ਵਿੱਚ ਆਪਣੀ ਜ਼ਿੰਦਗੀ ਬਤੀਤ ਕਰ ਰਹੇ ਹੋਵੋਗੇ। ਦੋਸਤੋ, ਪ੍ਰੋਗਰਾਮ ਦੇ ਵਿੱਚ ਅਸੀਂ ਖਾਸ ਤੌਰ ਤੇ ਗੱਲਬਾਤ ਕਰਦੇ ਹੁੰਦੇ ਹਾਂ ਵੱਖ-ਵੱਖ ਸਿਨਫਾਂ ਦੀਆਂ ਪੰਜ ਕਿਤਾਬਾਂ ਦੇ ਬਾਰੇ, ਕਦੇ ਨਾਵਲ ਦੀ, ਕਦੇ ਸਵੈ ਜੀਵਨੀ ਦੀ, ਕਦੇ ਵਾਰਤਕ ਦੀ, ਕਦੇ ਕਹਾਣੀਆਂ ਦੀ। ਸੋ ਅੱਜ ਥੋੜ੍ਹੀ ਜਿਹੀ ਵੱਖਰੇ ਕਿਸਮ ਦੀ ਵੀਡੀਓ ਮੈਂ ਲੈ ਕੇ ਆਇਆ ਔਰ ਇਹ ਦੱਸਦਾ ਵੀ ਜੇ ਤੁਸੀਂ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦਿਓ। ਸਾਡੀ ਕੋਸ਼ਿਸ਼ ਹੈ ਕਿ ਤੁਹਾਨੂੰ ਸਾਹਿਤ ਦੇ ਰੂਬਰੂ ਕਰਾਇਆ ਜਾਏ। ਤਕਰੀਬਨ 100 ਤੋਂ ਜ਼ਿਆਦਾ ਕਿਤਾਬਾਂ ਤੁਹਾਨੂੰ ਇਸ ਚੈਨਲ ਦੇ ਮਾਧਿਅਮ ਰਾਹੀਂ ਸੁਝਾਈਆਂ ਜਾ ਚੁੱਕੀਆਂ ਨੇ, ਜਿਸ ਦੀਆਂ ਵੀਡੀਓਜ਼ ਤੁਸੀਂ ਸਾਡੇ ਚੈਨਲ ਤੇ ਵਿਜ਼ਿਟ ਕਰਕੇ ਚੈੱਕ ਕਰ ਸਕਦੇ ਹੋ। ਖੈਰ, ਅੱਜ ਮੈਂ ਜਿਸ ਕਿਤਾਬ, ਮਾਫ ਕਰਨਾ, ਜਿਨ੍ਹਾਂ ਕਿਤਾਬਾਂ ਬਾਰੇ ਗੱਲ ਕਰਨ ਲੱਗਿਆ, ਦੋ ਕਿਤਾਬਾਂ ਨੇ ਔਰ ਖਾਸੀਅਤ ਹੈ ਕਿ ਦੋ ਕਿਤਾਬਾਂ ਨੇ, 20 ਲੇਖਕ ਨੇ, 20 ਦੇਸ਼ ਨੇ ਤੇ 20 ਕਹਾਣੀਆਂ ਨੇ। ਯਾਨੀ 20 ਦੇਸ਼ਾਂ ਦੇ ਵੱਖ-ਵੱਖ 20 ਲੇਖਕਾਂ ਦੁਆਰਾ ਲਿਖੀਆਂ ਹੋਈਆਂ ਵੱਖ-ਵੱਖ ਸੱਭਿਆਚਾਰ ਦੀਆਂ 20 ਕਹਾਣੀਆਂ ਤੁਹਾਨੂੰ ਇਹਨਾਂ ਦੋ ਕਿਤਾਬਾਂ ਦੇ ਵਿੱਚੋਂ ਪੜ੍ਹਨ ਨੂੰ ਮਿਲ ਸਕਦੀਆਂ।
ਮਾਝਾ ਵਰਲਡਵਾਈਡ ਵੱਲੋਂ ਪ੍ਰਕਾਸ਼ਿਤ ਕਿਤਾਬਾਂ ਮੰਗਵਾਉਣ ਲਈ ਤੁਸੀਂ ਸਾਡੇ ਨਾਲ ਸੰਪਰਕ ਕਰ ਸਕਦੇ ਹੋ। ਸਾਡਾ ਨੰਬਰ ਹੈ 947 876 7620।
ਸਭ ਤੋਂ ਪਹਿਲਾਂ ਮੈਂ ਜਿਸ ਕਿਤਾਬ ਦਾ ਜ਼ਿਕਰ ਕਰਨ ਲੱਗਿਆ, ਇਹਦਾ ਅਨੁਵਾਦ ਕੀਤਾ ਹੋਇਆ ਹੈ ਡਾਕਟਰ ਮਨਮੋਹਨ ਦੁਆਰਾ ਔਰ ਇਹ ਕਿਤਾਬ ਨੈਸ਼ਨਲ ਬੁੱਕ ਟਰਸਟ ਇੰਡੀਆ ਵੱਲੋਂ ਪ੍ਰਕਾਸ਼ਿਤ ਕੀਤੀ ਗਈ ਹੈ। ਇਹਦੇ ਵਿੱਚ 10 ਕਹਾਣੀਆਂ ਮੈਂ ਦੱਸ ਦੇਣਾ ਚਾਹੁੰਦਾ ਵੀ ਕਿਹੜੀਆਂ-ਕਿਹੜੀਆਂ ਨੇ ਔਰ ਕਿਹਨੇ ਲਿਖੀਆਂ ਨੇ ਤੇ ਕਿਹੜੇ ਦੇਸ਼ ਤੋਂ ਜਿਹੜੀਆਂ ਇਹ ਕਹਾਣੀਆਂ ਪਹੁੰਚੀਆਂ ਨੇ ਸਾਡੇ ਕੋਲ ਪੰਜਾਬੀ ਤਰਜਮਾ ਹੋ ਕੇ। ਖੈਰ, ਪ੍ਰੇਮ ਪੱਤਰ ਕਹਾਣੀ ਕੈਟੇ ਵਾਕਰ ਦੀ ਕਹਾਣੀ ਹੈ ਔਰ ਬਹੁਤ ਖੂਬਸੂਰਤ, ਇੱਕ ਰੋਮਾਂਟਿਕ ਤੇ ਬੜੀ ਦਿਲਚਸਪ ਔਰ ਇੱਕ ਵੱਖਰੇ ਹੀ ਐਂਗਲ ਤੋਂ ਲਿਖੀ ਹੋਈ ਕਹਾਣੀ ਹੈ ਔਰ ਇਹ ਲੇਖਕ ਆਸਟ੍ਰੇਲੀਆ ਦਾ ਹੈ। ਦੂਸਰੀ ਕਹਾਣੀ ਹੈ ਵਿਲੋ ਦੇ ਝੜਦੇ ਪੱਤੇ, ਲੌਂਗ ਜਿਨਹੁਆ, ਇਹ ਚੀਨ ਦੇ ਲੇਖਕ ਨੇ, ਉਹਨਾਂ ਦੁਆਰਾ ਲਿਖੀ ਕਹਾਣੀ ਹੈ। ਤੀਸਰੀ ਕਹਾਣੀ ਹੈ ਸੈਪਟੋਪਸ ਦੀ ਭੁੱਖ। ਇਹ ਬੱਚਿਆਂ ਦੇ ਵਾਸਤੇ ਬੜੀ ਇੰਟਰਸਟਿਡ ਕਹਾਣੀ ਹੋ ਸਕਦੀ ਹੈ, ਵੈਸੇ ਵੱਡਿਆਂ ਨੂੰ ਵੀ ਆਨੰਦਿਤ ਕਰਦੀ ਹੈ, ਪਰ ਬੜੀ ਖੂਬਸੂਰਤ ਕਹਾਣੀ ਹੈ, ਬੱਚਿਆਂ ਨਾਲ ਸਾਂਝੀ ਕੀਤੀ ਜਾ ਸਕਦੀ ਹੈ। ਸੱਤਿਆਜੀਤ ਰੇ ਦੁਆਰਾ ਇਹ ਕਹਾਣੀ ਲਿਖੀ ਹੈ ਔਰ ਇਹ ਲੇਖਕ ਸਾਡੇ ਦੇਸ਼ ਭਾਰਤ ਦਾ ਹੈ। ਚੌਥੇ ਨੰਬਰ ਤੇ ਕਹਾਣੀ ਹੈ ਈਰਾ ਬਣੀ ਫੁੱਲਾਂ ਦੇ ਬਾਗਾਂ ਵਾਲੀ, ਇੰਡੋਨੇਸ਼ੀਆ ਦੀ ਕਹਾਣੀ ਹੈ ਜਿਹਨੂੰ ਟੋਇਟੀ ਮਕਲਿਸ ਨੇ ਲਿਖਿਆ ਹੈ, ਬਹੁਤ ਖੂਬਸੂਰਤ ਕਹਾਣੀ ਹੈ। ਔਰ ਆਖਰੀ ਟਿਕਟ ਕਹਾਣੀ ਹੈ ਮੀਰੂ ਕਰੀਮਜ਼ਾਦੇ ਦੀ, ਜੋ ਕਿ ਈਰਾਨ ਦਾ ਲੇਖਕ ਹੈ ਔਰ ਇਹ ਕਹਾਣੀ ਵੀ ਇੱਕ ਵੱਖਰੇ ਹੀ ਕਿਸਮ ਦਾ ਰੋਮਾਂਚ ਤੁਹਾਡੇ ਅੰਦਰ ਪੈਦਾ ਕਰਦੀ ਹੈ। ਛੇਵੇਂ ਨੰਬਰ ਤੇ ਸਥਾਨਕ ਪ੍ਰਤੀਨਿਧੀ ਇੱਕ ਰਾਜਨੀਤਿਕ ਕਹਾਣੀ ਹੈ, ਪਰ ਬਹੁਤ ਖੂਬਸੂਰਤ ਕਹਾਣੀ ਹੈ, ਮੁਹੰਮਦ ਅਲੀ ਮਜ਼ੂਦ ਦੀ ਲਿਖੀ ਹੋਈ ਕਹਾਣੀ ਹੈ, ਜੋ ਕਿ ਮਲੇਸ਼ੀਆ ਦਾ ਲੇਖਕ ਹੈ।
ਸੱਤਵੇਂ ਨੰਬਰ ਤੇ ਛੋਟੇ ਕੰਨਾਂ ਵਾਲੀ ਭੇਡ, ਇਹ ਮੰਗੋਲੀਆ ਦੀ ਕਹਾਣੀ ਹੈ ਔਰ ਲੇਖਕ ਨੇ ਸੇਂਡੀਅਨ ਡਾਮਡਿਨ ਸੁਰੇਨ, ਉਹਨਾਂ ਦੁਆਰਾ ਲਿਖੀ ਕਹਾਣੀ ਹੈ। ਅੱਠਵੇਂ ਨੰਬਰ ਤੇ ਅਸਮਾਨੀ ਉੱਡਦੀ ਪਤੰਗ, ਬੜੀ ਖੂਬਸੂਰਤ ਕਹਾਣੀ ਹੈ, ਮੈਨੂੰ ਬਹੁਤ ਪਸੰਦ ਆਈ ਸੀ ਜਦੋਂ ਮੈਂ ਪੜ੍ਹੀ। ਇਹ ਪਾਕਿਸਤਾਨ ਦੇ ਲਿਖਾਰੀ ਨੇ ਸੈਯਦ ਫਤਿਹ ਅਲੀ ਅਨਵਰੀ, ਉਹਨਾਂ ਦੁਆਰਾ ਇਹ ਕਹਾਣੀ ਲਿਖੀ ਹੋਈ ਹੈ। ਨੌਵੇਂ ਨੰਬਰ ਤੇ ਇੰਪੋਂਗ ਸੇਲਾ, ਇਹ ਫਿਲੀਪੀਨਸ ਦੀ ਕਹਾਣੀ ਹੈ ਜਿਹਨੂੰ ਲਿਖਿਆ ਹੈ ਐਪੀਫੈਨੀਓ ਜੀ ਮਾਟੂਟੇ ਨੇ ਔਰ ਇਹ ਵੀ ਕਹਾਣੀ ਬਾਕਮਾਲ ਹੈ। ਤੇ 10ਵੇਂ ਨੰਬਰ ਤੇ ਕਹਾਣੀ ਹੈ ਕੇਮ ਮਰਦ ਮੁੰਡਾ, ਇਹ ਵੀ ਇੱਕ ਵੱਖਰੀ ਹੀ ਸਿਨਫ ਦੀ ਬਹੁਤ ਖੂਬਸੂਰਤ ਕਹਾਣੀ ਹੈ ਜਿਹਨੂੰ ਵੀਅਤਨਾਮ ਦੇ ਲੇਖਕ ਮਵਾਨ ਖਾਂਗ ਨੇ ਲਿਖਿਆ ਹੈ। ਸੋ ਇੱਕ ਕਿਤਾਬ ਦੇ ਵਿੱਚ 10 ਦੇਸਾਂ ਦੇ 10 ਲੇਖਕਾਂ ਦੁਆਰਾ ਲਿਖੀ ਹੋਈ ਜਿਹੜੀਆਂ ਕਹਾਣੀਆਂ ਤੁਹਾਨੂੰ ਪੜ੍ਹਨ ਨੂੰ ਮਿਲਦੀਆਂ ਨੇ। ਕਿਤਾਬ ਦਾ ਨਾਮ ਹੈਗਾ ਆ ਆਖਰੀ ਟਿਕਟ ਤੇ ਹੋਰ ਕਹਾਣੀਆਂ, ਜਿਹਨੂੰ ਡਾਕਟਰ ਮਨਮੋਹਨ ਵੱਲੋਂ ਅਨੁਵਾਦ ਕੀਤਾ ਹੋਇਆ ਹੈ ਤੇ ਨੈਸ਼ਨਲ ਬੁੱਕ ਟਰਸਟ ਇੰਡੀਆ ਵੱਲੋਂ ਪ੍ਰਕਾਸ਼ਿਤ ਕੀਤਾ ਹੋਇਆ ਹੈ ਤੇ ਜੋ ਐਡੀਸ਼ਨ ਮੈਂ ਪੜ੍ਹਿਆ ਆ ਇਹ ਸਾਲ 2006 ਵਿੱਚ ਪ੍ਰਕਾਸ਼ਿਤ ਹੋਇਆ ਸੀਗਾ। ਖੈਰ, ਦੂਜੇ ਨੰਬਰ ਤੇ ਗੱਲ ਕਰਨ ਲੱਗਿਆ ਕਹਾਣੀਆਂ ਦੀ, ਔਰ ਇਹਦੇ ਵਿੱਚ 10 ਹੋਰ ਵੱਖਰੇ ਲੇਖਕ ਨੇ, ਵੱਖਰੇ ਦੇਸਾਂ ਦੇ ਵੱਖਰੇ ਲੇਖਕ ਨੇ, ਉਹਨਾਂ ਵਿੱਚੋਂ ਕੋਈ ਮਿਲਦਾ ਜੁਲਦਾ ਨਹੀਂ ਹੈਗਾ। ਬੰਗਲਾਦੇਸ਼ ਦੇ ਲੇਖਕ ਸ਼ੌਕਤ ਉਸਮਾਨ ਦੀ ਕਹਾਣੀ ਇਨਾਮ ਬਹੁਤ ਖੂਬਸੂਰਤ ਕਹਾਣੀ ਹੈ ਔਰ ਲਾਓਸ ਦੇਸ਼ ਦੀ ਕਹਾਣੀ ਖਾਮੋਸ਼ ਪਿਆਰ ਬੜੀ ਖੂਬਸੂਰਤ ਕਹਾਣੀ ਹੈ ਜਿਹਨੂੰ ਲਿਖਿਆ ਹੈ ਸੀਸਾਵੀਓ ਸਵਾਨੀ ਨੇ। ਉਸ ਤੋਂ ਬਾਅਦ ਚਾਂਦੀ ਦਾ ਸਿਲੰਡਰ, ਇਹ ਬੜੀ ਡਿਫਰੈਂਟ ਔਰ ਬੜੀ ਇੰਜੋਏਬਲ ਜਿਹੀ ਸਟੋਰੀ ਆ ਜਦੋਂ ਤੁਸੀਂ ਇਹਨੂੰ ਪੜ੍ਹਦੇ ਆ। ਚਾਂਦੀ ਦਾ ਸਿਲੰਡਰ ਮਾਲਦੀਪ ਦੇ ਲੇਖਕ ਮੁਹੰਮਦ ਵਹੀਦ ਮਦੂਲੂ ਦੁਆਰਾ ਇਹ ਕਹਾਣੀ ਲਿਖੀ ਹੈ। ਔਰ ਚੌਥੇ ਨੰਬਰ ਤੇ ਕਹਾਣੀ ਦਾ ਨਾਮ ਹੈ ਪ੍ਰਵਾਸ, ਜਿਹਨੂੰ ਐਸ ਲੋਹਾਨੀ ਨੇ ਲਿਖਿਆ ਹੈ ਔਰ ਇਹ ਲੇਖਕ ਨੇ ਨੇਪਾਲ ਤੋਂ। ਔਰ ਅੱਗੇ ਮਾੜਾ ਜਿਹਾ ਦਾਗ, ਇਹ ਬੜੀ ਪਿਆਰੀ ਕਹਾਣੀ ਹੈ, ਨਿਊਜ਼ੀਲੈਂਡ ਦੇ ਲੇਖਕ ਡੇਵਿਡ ਹਿੱਲ ਦੀ ਲਿਖੀ ਹੋਈ ਕਹਾਣੀ ਹੈ। ਔਰ ਅੱਗੇ ਕਹਾਣੀ ਹੈ ਸਾਨੂੰ ਸੱਚਮੁੱਚ ਇੱਕੋ ਜਿਹੀ ਤਨਖਾਹ ਮਿਲਦੀ ਹੈ, ਅੱਗੇ ਸਵਾਲੀਆ ਨਿਸ਼ਾਨ ਹੈ। ਔਰ ਇਹ ਪਾਪੂਆ ਨਿਊ ਗਿਆਨਾ ਦੇਸ਼ ਦੇ ਜੋਸਫ ਸਰੂਵਾ ਵੱਲੋਂ ਇਹ ਕਹਾਣੀ ਲਿਖੀ ਹੋਈ ਹੈ। ਅੱਗੇ ਸੱਤਵੇਂ ਨੰਬਰ ਤੇ ਕਹਾਣੀ ਦਾ ਨਾਮ ਹੈ ਤਾਰੇ, ਬਹੁਤ ਖੂਬਸੂਰਤ ਕਹਾਣੀ ਹੈ, ਹਵਾਂਗ ਸਵੌਨ ਦੁਆਰਾ ਲਿਖੀ ਕਹਾਣੀ ਹੈ ਜੋ ਕਿ ਰਿਪਬਲਿਕ ਆਫ ਕੋਰੀਆ ਦੇ ਲੇਖਕ ਨੇ। ਫਿਰ ਸ਼੍ਰੀਲੰਕਾ ਦੀ ਕਹਾਣੀ ਹੈ ਕੰਧ, ਉੱਥੋਂ ਦੇ ਇੱਕ ਕਬੀਲੇ ਦੀ ਕਹਾਣੀ ਹੈ ਜੋ ਬੜੀ ਖੂਬਸੂਰਤ ਹੈ ਔਰ ਇਹਨੂੰ ਲਿਖਿਆ ਹੈ ਪੁੰਨਿਆ ਕਾਂਤੇ ਵਿਜਨਾਇਕੇ ਨੇ। ਤੇ ਨੌਵੇਂ ਨੰਬਰ ਤੇ ਕਹਾਣੀ ਹੈ ਚਾਨਣ ਭਰਪੂਰ ਇੱਕ ਰਾਤ, ਜੋ ਕਿ ਥਾਈਲੈਂਡ ਦੇ ਲੇਖਕ ਵੀ ਵਿਨੀ ਚਯਾਕੁਲ ਦੁਆਰਾ ਲਿਖੀ ਹੋਈ ਕਹਾਣੀ ਹੈ। ਤੇ 10ਵੇਂ ਨੰਬਰ ਤੇ ਆਖਰੀ ਕਹਾਣੀ ਹੈ ਜਾਪਾਨ ਦੇ ਲੇਖਕ ਕੇਨਜੀ ਮਿਆਜ਼ਾਵਾ ਦੁਆਰਾ ਲਿਖੀ ਕਹਾਣੀ, ਜਿਸ ਦਾ ਨਾਮ ਹੈ ਚੈਲੋ ਵਾਦਕ ਗੋਰਸ਼। ਚੈਲੋ ਵਾਦਕ, ਚੈਲੋ ਇੱਕ ਐਕਚੁਅਲੀ ਮਿਊਜ਼ਿਕ ਇੰਸਟਰੂਮੈਂਟ ਹੁੰਦਾ ਹੈ ਔਰ ਉਹਨੂੰ ਵਜਾਉਣ ਵਾਲੇ ਦੀ ਕਹਾਣੀ ਹੈ ਔਰ ਬਹੁਤ ਹੀ ਦਰਦ ਭਰੀ ਔਰ ਬੜਾ ਹੀ ਭਾਵੁਕ ਕਰ ਦੇਣ ਵਾਲੀ ਕਹਾਣੀ ਹੈ। ਔਰ ਇਸ 10 ਕਹਾਣੀਆਂ ਦੀ ਕਿਤਾਬ ਦਾ ਨਾਮ ਹੈਗਾ ਆ ਕੰਧ ਅਤੇ ਹੋਰ ਕਹਾਣੀਆਂ। ਸੋ ਦੋਸਤੋ, ਇਹ ਦੋ ਕਿਤਾਬਾਂ ਕੰਧ ਅਤੇ ਹੋਰ ਕਹਾਣੀਆਂ ਤੇ ਆਖਰੀ ਟਿਕਟ ਅਤੇ ਹੋਰ ਕਹਾਣੀਆਂ, ਜਿਹੜੀ ਕੰਧ ਹੈ ਇਹਨੂੰ ਡਾਕਟਰ ਨਰੇਸ਼ ਵੱਲੋਂ ਅਨੁਵਾਦ ਕੀਤਾ ਹੈ, ਇਹ ਵੀ ਨੈਸ਼ਨਲ ਬੁੱਕ ਟਰਸਟ ਵੱਲੋਂ ਪ੍ਰਕਾਸ਼ਿਤ ਕੀਤੀ ਗਈ ਹੈ ਔਰ ਇਹ 2005 ਵਿੱਚ ਐਡੀਸ਼ਨ ਛਪਿਆ ਸੀ ਜਿਹੜਾ ਕਿ ਮੈਂ ਪੜ੍ਹਿਆ। ਸੋ ਇਹ ਦੋ ਕਿਤਾਬਾਂ 20 ਲੇਖਕ, 20 ਕਹਾਣੀਆਂ, 20 ਦੇਸ਼ ਜਾਂ 20 ਸੱਭਿਆਚਾਰ ਨਾਲ ਜੁੜੀਆਂ ਹੋਈਆਂ ਕਹਾਣੀਆਂ ਨੇ ਔਰ ਤੁਸੀਂ ਦੋ ਕਿਤਾਬਾਂ ਨੂੰ ਪੜ੍ਹ ਕੇ ਡਿਫਰੈਂਟ ਜਿਹਾ ਇੱਕ ਇੰਜੋਏ ਕਰਦੇ ਹੋ, ਤੁਹਾਨੂੰ ਬੜਾ ਮਜ਼ਾ ਆਉਂਦਾ ਆ ਕਿ ਹੋਰਨਾਂ ਸੱਭਿਆਚਾਰਾਂ ਦੀਆਂ ਬੜੀਆਂ ਖੂਬਸੂਰਤ ਛੋਟੀਆਂ ਛੋਟੀਆਂ ਪਰ ਬੜੀਆਂ ਮਹੱਤਵਪੂਰਨ ਕਹਾਣੀਆਂ ਜਦੋਂ ਤੁਹਾਨੂੰ ਇਹ ਦੋ ਕਿਤਾਬਾਂ ਦੇ ਰਾਹੀਂ ਪੜ੍ਹਨ ਨੂੰ ਮਿਲਦੀਆਂ ਆ। ਉਮੀਦ ਕਰਦਾ ਕਿ ਤੁਹਾਨੂੰ ਮੇਰੇ ਵੱਲੋਂ ਦਿੱਤੀ ਗਈ ਇਹਨਾਂ ਦੋ ਕਿਤਾਬਾਂ ਬਾਰੇ ਜਾਣਕਾਰੀ ਚੰਗੀ ਲੱਗੀ ਹੋਵੇਗੀ। ਜੇ ਚੰਗਾ ਲੱਗਿਆ ਤਾਂ ਵਾਕਈ ਵੀਡੀਓ ਨੂੰ ਲਾਈਕ ਅਤੇ ਸ਼ੇਅਰ ਜ਼ਰੂਰ ਕਰਿਓ ਤੇ ਸਾਡਾ ਚੈਨਲ Majha Worldwide ਸਬਸਕ੍ਰਾਈਬ ਕਰਦੇ ਜਾਇਓ ਤਾਂ ਕਿ ਹੋਰ ਜੋ ਕਿਤਾਬਾਂ ਨਾਲ ਸੰਬੰਧਿਤ ਵੀਡੀਓਜ਼ ਨੇ ਉਹ ਤੁਹਾਨੂੰ ਵੇਖਣ ਦਾ, ਮਾਣਨ ਦਾ ਤੇ ਵੀਡੀਓਜ਼ ਤੋਂ ਕਿਤਾਬਾਂ ਬਾਰੇ ਜਾਣਕਾਰੀ ਪ੍ਰਾਪਤ ਕਰਨ ਦਾ ਮੌਕਾ ਮਿਲਦਾ ਰਹੇ। ਮਿਲਦੇ ਹਾਂ ਅਗਲੇ ਐਪੀਸੋਡ ਵਿੱਚ, ਅਗਲੀ ਵੀਡੀਓ ਵਿੱਚ। ਤਦ ਤੱਕ ਲਈ ਮੈਨੂੰ ਦਿਓ ਇਜਾਜ਼ਤ। ਸਤਿ ਸ੍ਰੀ ਅਕਾਲ।